ਗੱਲ ਵੇਚਣ ਵਾਲੀ ਕਰੀ, ਗਾਹਕ ਤੜਕਾਉਣ ਵਾਲੀ ਗੱਲ ਨਾ ਕਰੀ, ਠੀਕ ਹੈ?
ਤੇ ਉਹਨੂੰ ਪੈਸੇ ਉਹਨਾਂ ਲਵੇ ਨੇ।
ਅਸਾਂ ਰੋਟੀ ਉਹਦੀ ਕਹਿ ਕੇ ਤੇਥੋਂ ਲੈ ਲਾਂਗੇ, ਉੱਥੋਂ ਲੈ ਲਾਂਗੇ।
ਉਹ ਤਾਂ ਜਾਇਜ਼ ਆ।
ਦੇਖਾਂ, ਅਸੀਂ ਵੀ ਆਪਦੀ ਰੋਟੀ ਦੇ ਮਾਰੇ ਫਿਰਦੇ ਆ, ਤੂੰ ਵੀ ਤੇਰੇ ਜਵਾਕਾਂ ਦਾ ਮਾਰਾ ਫਿਰਦਾ।
ਹੂੰ।
ਅੱਛਾ
ਕੈ ਰੁਪਈਏ ਮੰਗੇ ਨੇ ਇਹਦੇ?
ਇਹਨਾਂ ਨੂੰ ਮੁੱਲ ਕਰੀ ਪਚਵੰਜਾ ਹਜ਼ਾਰ ਰੁਪਇਆ।
ਅੱਛਾ।
ਤੇ ਬਾਈ ਕਹਿਣ ਲੱਗ ਗਏ ਯਾਰ ਐ ਜੇ ਆ, ਇਹਨਾਂ ਨੇ ਅਠਾਈ ਹਜ਼ਾਰ ਰੁਪਇਆ ਲਾ ਕੇ ਵਗ ਗਏ।
ਬਾਈ, ਇੱਕ ਗੱਲ ਸੁਣ ਲਓ ਕਿਧਰੋਂ, ਇਹ ਬੱਕਰੀ ਦਿੰਦੀ ਆ ਗਾਰੰਟੀ ਦੇ, ਆਦੇ ਸੂਣ ਤੇ ਤਿਆਰ ਹੈ। ਇਹਦੀ ਅਸੀਂ ਗਾਰੰਟੀ ਦਿੰਦੇ ਆ ਵੀ ਲਾਉਂਦੀ ਹੈ, ਉਹਦੀ ਅਸੀਂ ਗਾਰੰਟੀ ਨਹੀਂ ਦੇ ਸਕਦੇ ਸੀ, ਕਿਉਂ ਹਜੇ ਉਹ ਟੋਬੇ ਚਿੱਟਤੀ। ਫਿਰ ਤੁਸੀਂ ਕੱਲ ਨੂੰ ਆਇਓ, ਰਾਜੂ ਉਹਨਾਂ ਨੇ ਦਵਾਤੀ ਸਾਡੇ ਦੇ ਰੱਸਾ ਪਾਉ ਗਲ ਚ।
ਇਹ ਬੱਕਰੀ ਭਾਈ ਗਾਰੰਟੀ ਪੂਰੀ ਫੁੱਲ ਹੈ, ਸਾਡੀ ਵੀ ਗਾਰੰਟੀ ਹੈ।
ਕਿਉਂ ਜੀ, ਕਿੰਨੇ ਕੁ ਹਰਜਾਨੇ ਭਰਾਂਗੇ ਅਸੀਂ?
ਹੌਲੀ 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 ਹੌਲੀ,
ਇਹਦਾ ਫਿਰ ਹਰਜਾਨੇ ਭਰਦੀ ਮਰ ਗਏ।
ਪਿਆਰ ਨਾ ਕਰ, ਬੱਕਰੀ ਵੱਡੀ ਆ।
ਇਹ ਬੱਕਰੀ ਰੱਖਦੇ ਯਾਰ, ਕੌਣ ਤੁਸੀਂ ਵਧੀਆ ਰੱਖਦੇ ਸੀ।
ਨਹੀਂ ਨਹੀਂ, ਮੈਂ ਨਹੀਂ ਕਹਿੰਦੇ
ਚੱਲ ਮੇਰਾ ਤੂੰ ਤਾਂ ਆਪਾਂ ਤਾਂ ਗਦੀਏ ਰੱਖਦੇ ਆ, ਤੈਨੂੰ ਕੀ ਲੋੜ ਹੈ?
ਇਹ ਯਾਰ ਕਹਿੰਦੇ ਪੈਰਾਂ ਤਾਂ ਮੈਂ ਬੱਕਰੀ ਨੂੰ ਲੈ ਵੀ ਮੋੜੀ ਆ, ਮੈਂ ਕਿਹਾ ਦੇਖ ਲੈਣਗੇ।
ਤੂੰ ਵੀ ਕਰੀ ਜਾ ਵੀ ਬਾਂਡੋ ਬਾਂਡੀ ਦੋ ਸੌ ਤੇ ਟਾਕੂਏ ਤੇ ਟਾਕੂਆ ਖੜ ਕੇ ਭਾ ਹੋਰਾਂ ਦੇ ਖੜਕਣ ਤਾਂ ਲੱਗ ਰਿਹਾ।
ਹਾਂ,
ਭਾਈ, ਹੁਣ ਕੈ ਰੁਪਈਆਂ ਦੀ ਦੇਣੀ ਹੈ ਤੈਂ?
ਬਾਈ ਯਾਰ, ਜਾਇਜ਼ ਜਿਹਾ ਮੁੱਲ ਲਾਓ, ਫਿਰ ਤਾਂ ਕੋਈ ਪਤਾ ਦੱਸਾਂਗੇ।
ਛੱਡ ਪਰ ਯਾਰ ਛੱਡ
ਉਹ ਲਾ ਕੇ ਅਠਾਈ, ਸਾਢੇ ਅਠਾਈ ਦੀ ਦਿੰਨੇ।
ਹਾਂ, ਉਹ ਤਾਂ ਉਹੀ ਯਾਰ, ਹੁਣ ਬਾਈ ਹੁਣ ਕੀ ਕਹਿ ਕੇ ਅਗਲੇ ਦਾ ਉਹ ਇਹਨਾਂ ਨੂੰ ਮੈਂ ਲੈਂਦੇ ਤਾਂ ਇਹੀ ਆ, ਐਂ ਤਾਂ ਨਹੀਂ ਵੀ ਤੁਸੀਂ ਉਹ ਕਰਦੇ ਹੋ, ਤਾਂ ਮੈਨੂੰ ਪਤਾ ਜੇ ਕੋਲੇ ਤੁਹਾਨੂੰ ਤੁਹਾਨੂੰ ਲਿਆਏ ਆ, ਫਿਰ ਇਹੋ ਜਿਹੀ ਗੱਲ ਨਹੀਂ।
ਅੱਧਰ ਲੜੀ ਖੜੇ ਨੇ। ਹਾਂ ਹਾਂ,
ਉਹ ਚੱਲ ਜੇ ਅਣਜਾਣ ਬੰਦਾ ਸਾਨੂੰ ਲੈ ਆਇਆ, ਉਹਨਾਂ ਨੂੰ ਨਹੀਂ ਤਰੀਕਾ, ਅਸੀਂ ਉਹਨੂੰ
ਇਹ ਮਾੜਾ ਸੀ ਮਜਬੀ ਹੈ,
ਹਾਂ, ਵੀ ਤੁਸੀਂ ਆਪਦੇ ਹਿਸਾਬ ਨਾਲ ਧਾਨ ਮੁੱਲ ਲਾਓ।
ਮਰਵਾਉਂਦੇ ਨਹੀਂ, ਅਸੀਂ ਬਚਾਵਾਂਗੇ।
ਅਸੀਂ ਮਾੜਾ ਕੰਮ ਕਰਿਆ।
ਨਹੀਂ ਨਹੀਂ,
ਜਿਹੜੇ ਆਪਦੇ ਆਪ ਲੈਂਦੇ ਨੇ ਤਾਂ ਫਾਹਾ ਲੈਣ, ਅਸੀਂ ਵਿਚਾਲੇ ਖੜਦੇ ਵੀ ਨਹੀਂ ਅਗਲੇ ਦੇ ਸੌਦੇ 'ਚ।
ਹਾਂ,
ਜੇ ਉਹ ਲੈਂਦਾ ਨਾ ਕਬੂਤਰਾਂ ਦੀ ਬਾਜੀ ਵਾਲਾ ਫਾਹਾ ਤਾਂ ਜ਼- ਜ਼ਰੂਰ ਲਵੇ, ਅਸੀਂ ਪਰੇ ਭੱਜਾਂਗੇ।
ਉਹ ਲਈ ਜਾਂਦੇ ਫਾਹਾ
ਹਾਂ,
ਨਹੀਂ ਆਇਆ ਨਾ, ਫਿਰ ਤੁਸੀਂ ਆਪਦੇ ਹਿਸਾਬ ਨਾਲ ਧਾਨ ਮੁੱਲ ਲਾ ਦਿਓ।
ਉਹਦੇ ਫਿਰ ਜਿੱਤੇ ਪਤਾ ਹੋਈ ਹੈ।
ਉਹਦਾ ਕਬੂਤਰਾਂ ਦੀ ਅੱਜ ਬਾਜੀ ਜਿੱਤ ਕੇ ਆਇਆ ਹੈ।
ਨਾ ਹੁਣ ਹਟ ਗਈ ਬਾਜੀ ਪਰ ਫਿਰ ਲਾ ਲਾ ਵਿਆਹੂ।
ਉਹ ਤਾਂ ਅੱਜ ਪੂਰਾ ਕਾਇਮ ਹੈ, ਕਾਇਮ ਟਾਈਮ ਹੈ। ਹਾਂ, ਤੀਹ ਤੱਕ ਪਾਉਂਦੀ ਆ ਜੇ ਤੀਹ ਤੱਕ ਬਣ ਕੇ ਬੱਕਰੀ ਖਰੀਦਦੇ ਹੋ।
ਚੱਲ ਬਈ
ਗੱਲਾਂ ਕਰਦੇ ਆ, ਗੱਲਾਂ ਵੀ ਕਰਦੇ ਆ ਬਾਈ।
ਸ਼ੇਰਾ ਗਿਆ ਸ਼ੇਰਾ, ਸ਼ੇਰਾ ਸ਼ੇਰਾ ਉਹਦੇ
ਸ਼ੇਰਾ ਸਿੰਘਾਂ ਵਾਲਾ ਸਿੰਘ ਨੇ ਇਹਦੇ ਲੈ ਸਾਈ ਗੱਲ ਯਾਰ।
Tungwali
Tungwali.
ਆਓ ਹਲੋ ਬਾਈ ਨੂੰ ਮਾਰੋ ਜੋ ਅੱਜ ਘੁੰਮ
ਤਾਂ ਕਹਿੰਦੇ ਤੀਹ ਤੋਂ ਵੱਧ ਅਸੀਂ ਨਹੀਂ ਲੈਂਦੇ।
ਚਲੋ ਉਹ ਤਾਂ ਉਹਨਾਂ ਦੀ ਮਰਜ਼ੀ ਹੈ ਨਾ, ਆਪਾਂ ਕਿਹੜਾ ਐਂ ਕਹਿੰਦੇ ਵੀ ਬਾਈ ਇੰਨੇ ਦੀ ਲਈ ਆ।
ਲੈ ਮੇਰੀ ਸੁਣ ਲੈ ਗੱਲ, ਪੰਜਾਹ ਮੰਗ ਲੈ, ਲੱਖ ਮੰਗ ਲੈ, ਉਹ ਤਾਂ ਤੇਰੀ ਚੀਜ਼ ਹੈ।
ਹੂੰ।
ਟੋਬੇ ਡੰਗ ਦਾ ਕੋਈ ਫਾਇਦਾ ਨਹੀਂ, ਬੱਕਰੀ ਵੇਚਦੀ
ਵੇਚਦੇ
ਆਪਦੀ ਮਰਜ਼ੀ ਤੋਂ
ਜਾਇਜ਼ ਵੇਚਦੇ ਬਸ, ਚਾਹੇ ਮਰਜ਼ੀ ਕਰ ਲੈ, ਚਾਹੇ ਤੱਕ ਧੱਕਾ ਕਰ ਲੈ।
ਜਾਇਜ਼ ਵੇਚਾਂਗੇ, ਮਰਵਾਉਂਦੇ ਉਹਨਾਂ ਨੂੰ ਵੀ ਨਹੀਂ, ਮਰਵਾਉਂਦੇ ਉਹਨਾਂ ਨੂੰ ਵੀ ਨਹੀਂ।
ਹਾਂ
ਉਹਨਾਂ
ਨਾ ਕੋਈ ਨੰਬਰ ਆਈਏ।
ਹਾਂ, ਧਨ ਮੁੱਲ ਵੇਚਦੇ।
ਤੈਂ ਤਾਂ ਮੰਗ ਲਿਆ ਪੰਜਾਹ, ਨਾ ਦੇਈ ਨਾ ਦੀ, ਅਸੀਂ ਖੜਦੇ ਵੀ ਨਹੀਂ ਹੁਣ।
ਹੂੰ।
ਪਕਾਈ ਇੰਨੀ ਕਿ ਕਿਤੇ ਗਾਹਾਂ ਕੁੱਟ ਲਾਂਗੇ, ਸਾਨੂੰ ਕੀ ਫਾਇਦਾ ਹੋਇਆ?
ਹਾਂ ਹਾਂ, ਠੀਕ ਹੈ,
ਸਾਨੂੰ ਤਾਂ ਜੋ ਕਿਸਮਤ ਚ ਮਿਲ ਜੂ, ਨਹੀਂ ਨਾ ਅਸੀਂ ਲਾੜੀ ਲੈ ਕੇ ਤਾਂ ਮੈਂ ਬੱਕਰੀ ਹੁਣ ਮੇਰੀ ਮਰਜ਼ੀ ਤੋਂ ਕਦੇ ਗਿਆ। ਕਾਲੀ ਪੱਗ ਲਿਆ, ਭੱਜੀ ਨਾ ਮੈਦਾਨ ਛੱਡ ਕੇ। ਪਤਾ ਤੈਨੂੰ ਵੀ ਨਹੀਂ ਡਰਦਾ ਹੈ, ਤੂੰ ਵੀ ਡਰਦਾ ਹੈ। ਬੱਕਰੀ ਚੰਗੀ ਹੈ, ਚੰਗੀ ਕਰਕੇ ਮੈਂ ਰੁਪਈਏ ਲਾਉਂਗਾ। ਕੱਚੀਆਂ ਗੋਲੀਆਂ ਪਾਣੀ ਛੱਡੇ ਹੋਏ। ਠੀਕ ਹੈ ਬਈ, ਵੇਚ ਦਿਆਂ।
ਵੇਚਦੇ।
ਉਹਦਾ ਤੀਹ ਨਹੀਂ, ਤੇਰਾ ਪੰਜਾਹ ਨਹੀਂ।
ਹਾਂ,
ਬੱਕਰੀ ਵੇਚਦੀ ਹੱਥ ਮੋਟੀ ਮੀਚ ਚਲਾ ਬਸ ਬੱਤੀ ਹਜ਼ਾਰ ਦੀ ਚੱਕ ਨਾ ਹਫਤੇ ਹੁਣ ਅਸੀਂ ਲੈ ਚੱਲੀ।
ਬੋਲ ਕਰ। ਨਹੀਂ ਹੋਣੀ, ਉਹ ਨਹੀਂ ਹੋਣੀ, ਲੱਗੀ ਜਾਂਦੇ ਆ ਭਾਈ, ਕੋਈ ਕੋਈ ਗੱਲ ਨਹੀਂ।
ਲੱਗੀ ਜਾਂਦੇ ਭਾਈ, ਆਪਾਂ ਨੂੰ ਕਿਹੜਾ ਕੋਈ ਆਇਆ ਨਾ।
ਕੋਈ ਨਹੀਂ, ਲਾ ਲਓ, ਲਾ ਲਓ ਜੀ, ਲਾ ਲਓ।
ਹੂੰ।
ਦੇਖ ਲੈ ਇਹ ਦੇਣੀ ਹੈ ਬੱਚੇ।
ਹੁਣ ਆਪਾਂ ਬਸੋਂ ਬਸੋਂ ਬੇ ਬਾਹਰ ਨਹੀਂ ਲਾਉਂਦੇ, ਕੱਲ ਨੂੰ ਤੁਸੀਂ ਕਹੋਗੇ ਪਤਾ ਨਹੀਂ ਤੇ ਨਾ ਮੇਰੇ ਹੱਥ ਵੱਧ ਪੈਸੇ ਲਾ ਬੜਾ ਕੁਛ ਕਹਿੰਦੇ ਨੇ ਸਾਨੂੰ ਲੋਕ।
ਨਹੀਂ ਨਹੀਂ, ਕੋਈ ਨਾ। ਨਹੀਂ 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 ਨਹੀਂ, ਠੀਕ ਆ, ਠੀਕ ਆ, ਠੀਕ ਆ। ਨਹੀਂ ਨਹੀਂ, ਠੀਕ ਆ। ਛੱਤੀ ਹਜ਼ਾਰ ਬੱਕਰੀ ਤੇ ਲਾ ਗਏ ਤੂੰ ਪਹਿਲਾਂ, ਐਵੇਂ ਕੀ ਫਾਇਦਾ।
ਪੱਕੀ ਕਿੰਨਾ ਹੁੰਦਾ?
ਤੀਹ ਤੇ ਛੇ ਲੱਗ ਗਿਆ ਤੂੰ ਪਹਿਲਾਂ, ਪੰਤਾਲੀ ਦਾ ਰਾਹ ਦਿੰਦੇ ਸਾਨੂੰ।
ਦੇ ਦੇ।
ਹਾਂ, ਬਸ ਕੋਈ ਗੱਲ ਨਹੀਂ ਰਾਜੂ, ਦੇਖ ਛੱਤੀ ਹਜ਼ਾਰ
ਕਿੰਨੇ ਲਾ ਕੇ ਇਮਾਨਦਾਰੀ ਦੱਸੀ
ਤੀਹ ਤੇ ਸੀ,
ਰੁਪਇਆ ਲੱਗ ਗਿਆ, ਛੱਤੀ ਹਜ਼ਾਰ ਰੁਪਇਆ।
ਹੈ? ਫਿਰ ਤਾਂ ਉਹਦਾ ਟਾਈਮ ਵਿਚਾਰਨਾ ਸੀ।
ਤੀਹ ਤੇ ਸੀ।
ਤੇ ਫਿਰ ਸਾਡਾ ਕਿਹੜਾ ਕੰਮ ਮੁੱਕਦਾ, ਇਹ ਆ ਕਿ ਹੋਰ ਸਹੀ ਇਹ ਚੱਲੀ ਜਾਣਾ। ਰਾਜੂ, ਤੈਨੂੰ ਕਿਹੜਾ ਬਾਈ ਪਤਾ ਨਹੀਂ,
ਤੇਰਾ ਕੰਮ ਨਹੀਂ ਮੁੱਕਦਾ ਭਾਈ, ਤਾਂ ਹੀ ਐਂ ਗੜਿਆ ਖੜਾ ਨਾ ਜੋ ਫਣ ਚੱਕੀ।
ਤੈਨੂੰ ਕਿਹੜਾ ਪਤਾ ਨਹੀਂ। ਨਹੀਂ ਨਹੀਂ ਨਹੀਂ, ਤੂੰ ਐਂ ਗੱਲ ਸੁਣ ਲਾ, ਜਦੋਂ ਕੋਈ ਮਾੜੀ ਹੋਵੇ ਬੱਕਰੀ ਆਪਾਂ ਨੂੰ ਆਉਂਦਾ ਵੀ ਛੇਤੀ
ਐਂ ਕਰਦਾ ਐ।
ਰਾਜੂ, ਉਰੇ ਆ ਇੱਕ ਮਿੰਟ।
ਫੜਾ ਕੇ, ਫੇਰ ਤਾਂ ਆਪਾਂ ਨੂੰ ਆਉਂਦਾ ਵੀ ਫੜਾ ਕੇ ਛੇਤੀ।
ਹਾਂ ਬੰਤੇ,
ਬੱਕਰੀ ਮੈਂ ਸਰ ਗਈ ਆ, ਜੇ ਬੱਕਰੀ ਲੈਣੀ ਆ, ਸਾਰੇ ਮੇਲੇ ਚ ਗੇੜਾ ਦੇ ਲੈ ਤੂੰ, ਬੱਕਰੀ ਅਜੇ ਤੱਕ ਦੀ ਬਣ ਤੇ ਬੱਕਰੀ ਹੈ ਵੀ ਚੀਜ਼ ਇੱਕ ਮਹੀਨੇ ਨੂੰ ਸੂਪਣਾ, ਬੱਚੇ ਨੇ ਦੇ ਪੰਦਰਾਂ ਪੰਦਰਾਂ ਹਜ਼ਾਰ ਦੇ ਇੱਕ ਮਹੀਨੇ।
ਉਹ ਤਾਂ ਹੱਥ ਮਾਰ ਗਿਆ, ਹੱਥ ਖੜੇ ਕਰ ਗਿਆ,
ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ, ਉਹ ਆਪਦੇ ਹਿਸਾਬ ਨਾਲ ਸਹੀ ਆ।
ਤਾਂ ਵਿਚਾਰਾ ਡਰ ਗਿਆ।
ਬੱਕਰੀ ਦੇਖ ਆਪ ਗਾਂ ਕਰੀ।
ਕਿੰਨਾ ਫਰਕ ਆ?
ਬੱਕਰੀ ਦੇਖੀ ਤਾਂ ਰੁਪਈਏ ਵੀ
ਹਾਂ,
ਹੈਂ
ਥੱਬਾ ਪੰਡਾ ਹੈ।
ਹੂੰ।
ਯਾਰ
ਰੁਪਈਏ ਵੀ ਬਹੁਤ ਨੇ ਯਾਰ।
ਦੇਖੋ ਜੀ, ਧਨ ਮੁੱਲ ਦਾ ਹੁਣ ਆਪਾਂ ਆਖਣਾ ਹੀ ਆ ਨਾ। ਹੁਣ ਬੱਕਰੀ ਹੋਰਾਂ ਵੀ ਖੜੀਆਂ, ਬੱਕਰੀਆਂ ਦਾ ਪੰਦਰਾਂ ਪੰਦਰਾਂ
ਨਹੀਂ ਬਈ ਮਾੜੀ ਹੈਗੀ ਹੀ ਮਾੜੀ ਕਹਿੰਦਾ ਲੈ ਵੀ ਕਹਿੰਦਾ ਬੱਕਰੀ ਮਾੜੀ ਹੈ, ਆਹ ਚੰਗੀ ਹੈ,
ਬੱਕਾ ਵੀ ਖੜੀਆਂ ਰਾਜੂ,
ਬੱਕਰੀ ਦੀ ਖਰਾ ਗਈ।
ਅਜੇ ਹੋਈ ਨਹੀਂ।
ਤੈਨੂੰ ਤਾਂ ਪਤਾ, ਤੋਲ ਦੇਂਗਾ ਤੂੰ ਤਾਂ।
ਬੱਕਰੀ ਦਾ ਠੀਕ ਹੈ, ਬੱਕਰੀ ਨਹੀਂ ਮਾੜੀ ਹੈਗੀ, ਰੰਗ ਵਧੀਆ ਬੱਕਰੀ ਦਾ।
ਹੂੰ।
ਇਹ ਪਹਿਲਾਂ ਵੀ ਆਏ ਸੀ, ਮੈਂ ਦੱਸਿਆ ਸੀ, ਮੈਂ ਕਿਹਾ ਕੋਈ
ਮੈਂ ਇਹਨਾਂ ਨੂੰ ਦੱਸਤਾ ਯਾਰ।
ਨਹੀਂ, ਚੱਲ ਚੱਲ ਚੱਲ।
ਤਾਂ ਮਿੱਠੂ ਚੱਲੀਏ, ਕਿਉਂ ਆਖਣਾ ਨਹੀਂ ਦਿੰਦਾ ਨਾ ਬੱਕਰੀਆਂ ਤੇਰੇ ਵਧੀਆ ਬਾਮੀ ਤਿੱਤਰੀ ਬੋਲਦੀ ਸੀ ਬਾਗਾਂ ਚ।
ਹਾਂ ਦੇਖ ਰਾਜੂ, ਆਪਾਂ ਨੂੰ ਕਿਹੜਾ ਕੋਈ ਆਇਆ ਹੁੰਦਾ।
ਓਏ ਨਗਦ ਰੁਪਈਏ ਦਾ ਟਪਾਰ ਮਾਰ ਕੇ ਛੱਤੀ ਤੇ ਖੜਾ ਕੇ ਬਾਗੇ ਬੰਨ ਗਏ ਤੈਨੂੰ।
ਜੇ ਤਾਂ ਅਸੀਂ ਕੱਚੇ ਹੋ ਗਏ ਨਾ, ਫੇਰ ਤਾਂ ਗੱਲ ਹੁੰਦੀ ਆ ਵੀ ਟਪਾਰ ਮਾਰ ਦੂ ਸਾਨੂੰ ਕੋਈ।
ਨਾ।
ਆਪਾਂ ਨੂੰ ਤਾਂ ਜੇ ਬਣਦਾ ਹੋਵੇ ਨਾ ਕੁਛ, ਆਪਾਂ ਤਾਂ ਉਹਦੀ ਫੜਾ ਦਿੰਦੇ ਆ, ਆਪਾਂ ਨੂੰ ਨਹੀਂ
ਨਹੀਂ। ਹਾਂ,
ਆ।
ਆਹਾ, ਤੇਤੀ ਹਜ਼ਾਰ ਦੀ,
ਨਹੀਂ ਨਹੀਂ ਨਹੀਂ, ਮੈਂ ਕਿਹਾ
ਉਹ ਤਾਂ ਆਪ ਦੀਆਂ ਮੰਨੇ।
ਤੇਤੀ ਦੀ ਹੋ ਗਈ।
ਨਹੀਂ ਨਹੀਂ ਰਾਜੂ, ਉਹ ਨਹੀਂ, ਮੈਂ ਕਿਹਾ ਲੈ, ਉਹ ਨਹੀਂ ਨਹੀਂ
ਚੱਲ ਚੱਲ
ਅਰੇ ਆ ਓਏ ਮੁੰਡਿਓ,
ਓਏ ਆ ਜਾ ਬਾਈ,
ਨਹੀਂ ਨਹੀਂ,
ਅਰੇ ਆ ਮੁੰਡਿਓ,
ਔਰ ਮੰਨ ਲਾ ਗੱਲ
ਉਹ ਨਹੀਂ ਹੋਣੀ, ਮੈਂ ਕਿਹਾ ਕੀ ਫਾਇਦਾ ਫਿਰ ਹੁਣ।
ਖੜ ਜਾ ਮੈਂ ਪਸ਼ੂ ਬੋਲ।
ਕਿਉਂ ਨਹੀਂ?
ਉਹ ਨੇੜੇ ਤੇਤੀ ਦੀ
ਨਹੀਂ ਹੋਣੀ ਨਹੀਂ।
ਕੁਛ ਨਹੀਂ ਹੁੰਦਾ, ਕਿਉਂ ਖਾਲੀ ਮੋੜਦਾ? ਦੇ ਦੇ।
ਐਵੇਂ ਕਹਾ ਮੋੜ ਨਾ ਗੱਲ।
ਚਾਲੀ ਦੇ ਵਿੱਚ ਬਣੂ, ਮੈਂ ਕੀ ਫਾਇਦਾ ਚਾਲੀ ਦੇ ਵਿੱਚ।
ਕੀ ਫੇਰ ਵੇਚ ਲੈ ਭਰਾ।
ਹਾਂ, ਐਵੇਂ ਕੀ ਫਾਇਦਾ। ਹੂੰ।
ਓਏ ਨਾ।